ਤੇ ਆਹ ਦੇਖੋ, ਮੁੰਡੇ ਦੇ ਚੰਗਾ ਹੀ ਸੱਟਾਂ ਲਾਈਆਂ, ਮਾਰ ਕੇ ਭੱਜ ਗਿਆ ਇੱਧਰ ਹਾਈਵੇ ਦੇ ਉੱਪਰ। ਭਾਜੀ, ਕਿੰਨਾ ਨੰਬਰ ਸੀਗਾ?
PB 03 7171।
PB 03 7171 number Thar ਗੱਡੀ ਦਾ ਆ ਜੀ, ਤੇ ਹਾਈਵੇ ਦੇ ਉੱਪਰ ਇੱਧਰ ਨੂੰ ਨੱਠੀ ਆ ਚੰਡੀਗੜ੍ਹ ਵੱਲ ਨੂੰ, ਬਲਾਚੌਰ ਵੱਲ ਨੂੰ।
7171।
ਮੁੰਡੇ ਨੂੰ ਮਾਰ ਕੇ ਚੰਗੀ ਤਰ੍ਹਾਂ ਦੇਖੋ ਸਾਰਾ ਮੋਟਰਸਾਈਕਲ ਖਿਲਾਰ ਦਿੱਤਾ, ਮਹਿੰਦੀਪੁਰ ਪੁਲ ਥੱਲੇ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ।
ਕਿ ਆਲਾ ਦੁਆਲਾ ਕੁਝ ਦੇਖਦੇ ਨਹੀਂ, ਉੱਤੋਂ ਗੱਡੀ 'ਚ ਛੱਡਿਆ ਹੁੰਦਾ ਉੱਚਾ ਸਾਊਂਡ। ਦੋਸਤੋ, ਆ ਜਿਹੜੇ ਅੰਨ੍ਹੇਵਾਹ ਗੱਡੀਆਂ ਚਲਾਉਂਦੇ ਨੇ, ਇਹਨਾਂ ਦੀ ਗੱਡੀ ਹੋਣੀ ਚਾਹੀਦੀ ਹੈ ਇੰਪਾਊਂਡ। ਦੋਸਤੋ, ਇਹਨਾਂ ਦੀ ਗੱਡੀ ਹੋਣੀ ਚਾਹੀਦੀ ਹੈ ਇੰਪਾਊਂਡ। ਦੋਸਤੋ, ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਗੜ੍ਹਸ਼ੰਕਰ ਬਾਈਪਾਸ ਤੇ ਮੌਜੂਦ ਆ ਔਰ ਥੋੜੀ ਦੇਰ ਪਹਿਲਾਂ ਇੱਥੇ ਦੱਸਿਆ ਜਾ ਰਿਹਾ ਕਿ ਇੱਕ ਥਾਰ ਗੱਡੀ ਵਾਲੇ ਨੇ ਇੱਕ ਸਪਲੈਂਡਰ ਸਵਾਰ ਦੀ ਜਾਨ ਲੈ ਲੈਣੀ ਸੀਗੀ, ਉਹਨੂੰ ਬੜੀ ਬੁਰੀ ਤਰ੍ਹਾਂ ਟੱਕਰ ਮਾਰੀ ਹੈ। ਭੁਪਿੰਦਰ ਵੀਰ ਕੁਲਫੀਆਂ ਵਾਲੇ ਇੱਥੇ ਮੌਕੇ ਤੇ ਮੌਜੂਦ ਸੀ, ਅੰਕਲ ਹੁਣੀ ਵੀ ਮੌਜੂਦ ਸੀ। ਇਹ ਹਮੇਸ਼ਾ ਹੀ ਜਦੋਂ ਇਦਾਂ ਦਾ ਕੋਈ ਇੱਥੇ ਹਾਦਸਾ ਹੁੰਦਾ, ਪੀੜਤਾਂ ਦੀ ਮਦਦ ਕਰਦੇ ਆ। ਭੁਪਿੰਦਰ ਭਾਜੀ, ਜਾਣਕਾਰੀ ਤੋਂ ਮੌਕੇ ਤੇ ਹੋਇਆ ਕੀ?
ਮੁੰਡਾ ਇਧਰੋਂ ਭਾਜੀ ਨਵੇਂ ਸ਼ਹਿਰ ਤੋਂ ਆ ਰਿਹਾ ਸੀ, ਨਾਲ ਬੱਸ ਸੀ ਇੱਕ ਆ ਰਹੀ, ਤੇ ਐਦਾਂ ਬੱਸ ਨੇ ਸਿੱਧੇ ਹੀ ਜਾਣਾ ਸੀਗਾ ਤੇ ਮੁੰਡਾ ਵੀ ਉਹਦੇ ਨਾਲ ਹੀ ਸੀਗਾ, ਜਿੱਦਾਂ ਮੋਟਰਸਾਈਕਲ ਐਨ ਨਾਲ ਲੱਗਿਆ ਸੀ। ਉਧਰੋਂ ਆਈ ਗੱਡੀ ਜੀ, ਬੰਗੇਵਾਲ ਤੋਂ ਆਈ ਆ, ਬੜੀ ਸਪੀਡ ਨਾਲ ਗੱਡੀ ਆਈ ਆ ਤੇ ਬੱਸ ਦੇ ਮੋਹਰਿਓਂ ਲੰਘੀ ਗੱਡੀ, ਤੇ ਮੁੰਡੇ ਨੂੰ ਪਤਾ ਨਹੀਂ ਲੱਗਿਆ।
ਬੰਦ ਕਰ ਲੈ ਇਹਨੂੰ, ਬੰਦ ਕਰ ਲੈ।
ਉਹਨੇ ਬੱਸ ਦੇ ਨਾਲ ਐ ਅੱਗੇ ਮੋਟਰਸਾਈਕਲ ਕੀਤਾ ਮਾੜਾ ਜਿਹਾ, ਉਹਨੇ ਗੱਡੀ ਨੇ ਚੱਕ ਕੇ ਮਾਰਿਆ ਮੁੰਡੇ ਨੂੰ, ਚੱਕ ਕੇ ਜੀ ਬਹੁਤ ਦੂਰ ਤੱਕ ਗਿਆ ਮੁੰਡਾ।
ਚੱਕ ਕੇ ਮਾਰਿਆ ਨਹੀਂ, ਮੁੰਡਾ ਕਿੰਨੇ ਫੁੱਟ ਉਹਦੀ ਛਾਲ ਵੱਜੀ?
ਭਾਜੀ ਹੋਣੀ ਨਹੀਂ, ਛਾਲ ਤਾਂ ਮੈਂ ਦੇਖੀ ਨਹੀਂ, ਐਵੇਂ ਕਹਿ ਦਈਏ, ਮੈਂ ਪਰਲੇ ਪਾਸੇ ਸੀਗਾ, ਲੇਕਿਨ ਬਾਬਾ ਜੀ ਉਹਨਾਂ ਨੇ ਇਹਨਾਂ ਨੇ ਦੇਖੀ ਹੈ ਛਾਲ, ਤੇ ਕਾਫੀ ਮਤਲਬ ਗੁਲਾਟੀ ਖਾਦੇ ਮੁੰਡਾ ਉਹ ਉੱਥੇ ਤੱਕ ਡਿੱਗਿਆ ਜਾ ਕੇ, ਘੜੀਸ ਬਾਜੀਆਂ ਪਈਆਂ ਉਹਦੀਆਂ ਤੇ ਕਾਫੀ ਸੱਟਾਂ ਲੱਗੀਆਂ ਮੁੰਡੇ ਦੇ।
ਬਾਜ਼ੀਆਂ ਪਈਆਂ ਉਹਦੀਆਂ। ਅੱਛਾ, ਮੁੰਡੇ ਦੇ ਮੋਟਰਸਾਈਕਲ ਦਾ ਨੁਕਸਾਨ ਕਿੰਨਾ ਹੋਇਆ?
ਮੁੰਡੇ ਦਾ ਮੋਟਰਸਾਈਕਲ ਮੈਂ ਤੁਹਾਨੂੰ ਵੀਡੀਓ ਬਣਾ ਕੇ ਜਿਹੜੀ ਭੇਜੀ ਉਹਦੇ ਵਿੱਚ ਦੇਖ ਲਿਓ, ਮੋਟਰਸਾਈਕਲ ਦਾ ਕਾਫੀ ਨੁਕਸਾਨ ਹੋਇਆ ਮੁੰਡੇ ਦਾ। ਆਹ ਦੇਖੋ ਸਾਰਾ ਖਿਲ ਰਿਹਾ ਪਿਆ ਹੈ। ਥਾਰ ਗੱਡੀ ਦਾ ਜਿਹੜਾ ਗੋਲਾ ਹੈ ਥੱਲੇ ਟਾਇਰਾਂ ਦੇ ਉੱਪਰ, ਉਹ ਵੀ ਮਰਗਾੜ, ਉਹ ਵੀ ਨਿਕਲ ਗਿਆ, ਉਹ ਵੀ ਇੱਥੇ ਪਿਆ ਸੀਗਾ।
ਮਗਰਾੜ। ਤੇ ਮੁੰਡੇ ਤੇ ਕਿੱਥੇ ਕਿੱਥੇ ਸੱਟ ਲੱਗੀ ਹੈ?
ਮੁੰਡੇ ਦੇ ਇੱਕ ਤਾਂ ਆਹ ਢੂਈ ਦੇ ਵਿੱਚ, ਇੱਕ ਹੱਥ ਤੇ ਤੇ ਇੱਕ ਪੈਰ ਤੇ ਬਹੁਤ ਸੱਟ ਲੱਗੀ ਜ਼ਿਆਦਾ।
ਸਿਰ ਦਾ ਬਚਾਅ ਹੋ ਗਿਆ
ਸਿਰ ਦਾ ਤਾਂ ਬਚਾਅ ਹੋ ਗਿਆ ਹੈ, ਮੋਨਾ ਸੀ ਮੁੰਡਾ ਤੇ ਦੇਨੋਵਾਲ ਪਿੰਡ ਕੋਈ ਦੱਸ ਰਿਹਾ ਉੱਥੇ ਦਾ ਹੈਗਾ, PB-32 ਨਵੇਂ ਸ਼ਹਿਰ ਦਾ ਮੋਟਰਸਾਈਕਲ ਸੀਗਾ ਨਾਲ, ਤੇ ਉਹ ਇੱਧਰ ਨੂੰ ਸਿੱਧਾ ਹੀ ਜਾ ਰਿਹਾ ਸੀ ਦੇਨੋਵਾਲ ਵੱਲ ਨੂੰ।
ਜੀ। ਉਹ ਸਿੱਧਾ ਜਾ ਰਿਹਾ ਸੀ, ਥਾਰ ਵਾਲਾ ਉਧਰੋਂ
ਹਾਂਜੀ, ਤਿਆਰ ਉਧਰੋਂ ਬੰਗੇਵਾਲ ਤੋਂ ਆਈ ਆ ਤੇ ਉਹਨੇ ਦੇਖਿਆ ਵੀ ਨਹੀਂ ਮੁੰਡਾ ਜੀਂਦਾ ਕੀ ਮਰ ਗਿਆ, ਉਹ ਭਜਾ ਕੇ ਲੈ ਗਿਆ ਗੱਡੀ ਸਿੱਧਾ ਹੀ, ਜਿੱਦਾਂ ਨਸ਼ਾ ਖਾਧਾ ਜਾਂ ਕੁਛ ਕੀਤਾ ਪਤਾ ਨਹੀਂ।
ਸਿੱਧੀ ਰਹਿ ਗਿਆ। ਵੱਡੇ ਟਾਇਰ ਪਾਏ ਹੋਣੇ ਆ।
ਟਾਇਰ ਦਾ ਮੈਂ ਦੇਖਿਆ ਨਹੀਂ ਜੀ, ਕਾਲੇ ਰੰਗ ਦੀ ਥਾਰ ਸੀਗੀ ਤੇ ਨੰਬਰ ਮੁੰਡੇ ਨੇ ਉਹਦੇ ਵਿੱਚ ਬੋਲਿਆ ਹੈ ਕਿਹੜਾ ਨੰਬਰ ਹੈ, ਤੇ ਪਰਵਾਹ ਕੀਤੀ ਨਹੀਂ ਜੀ, ਮਰ ਗਿਆ ਜੀਂਦਾ, ਉਹ ਭੱਜ ਗਏ ਆਪੇ ਨੂੰ, ਦੌੜ ਗਏ ਆ।
ਪਰ ਪਰਵਾਹ ਨਹੀਂ ਕੀਤੀ ਕਿ ਸੱਟ ਲੱਗੀ ਕਿ ਨਹੀਂ।
ਇੰਨਾ ਦੇਖਿਆ ਵੀ PB 03 ਕੁਛ 71 71 ਨੰਬਰ ਸੀਗਾ, ਗਬਲਾ ਨੰਬਰ ਨਹੀਂ ਪਤਾ ਲੱਗਾ।
ਚਲੋ ਕੋਈ ਦੇਖੋ ਕਿੰਨੀ ਜਿਹੜੀ ਮਾੜੀ ਗੱਲ ਹੈ, ਇਨਸਾਨੀਅਤ ਦੇ ਫਰਜ਼ ਤੋਂ ਲੋਕ ਕਿੱਦਾਂ ਭੱਜਦੇ ਆ। ਵੀ ਚਲੋ ਕੋਈ accident ਜਾਣ ਬੁੱਝ ਕੇ ਨਹੀਂ ਕਰਦਾ। ਪਹਿਲੀ ਗੱਲ ਤਾਂ ਤੁਸੀਂ ਰਫ਼ਤਾਰ ਘੱਟ ਚਾਓ, ਜਾਂ ਤੁਹਾਨੂੰ ਪਤਾ ਕਿ ਪੁਲ ਬਣਿਆ, ਤੁਹਾਨੂੰ ਥੱਲਿਓ ਰਾਹ ਦਿੱਤਾ, ਤੁਸੀਂ ਸੱਜੇ ਮੁੜਨਾ ਖੱਬੇ ਮੁੜਨਾ, ਪਹਿਲੀ ਗੱਲ ਤਾਂ ਦੇਖ ਕੇ ਮੁੜੋ। ਫਿਰ ਉਸ ਤੋਂ ਬਾਅਦ ਜੇ ਹਾਦਸਾ ਹੋ ਗਿਆ, ਜੇ ਟੱਕਰ ਇੰਨੀ ਜ਼ਬਰਦਸਤ ਹੋਈ, ਐਟਲੀਸਟ ਉੱਤਰ ਕੇ ਦੇਖੋ ਤਾਂ ਸਹੀ।
ਇਹ ਜਿਹੜਾ ਅਸੀਂ ਇਸੇ ਗੱਲ ਤੋਂ ਇੱਥੇ ਬ੍ਰੇਕਰ ਬਣਵਾਏ ਸੀ, 5 ਸਾਲ ਹੋ ਚੱਲੇ ਸੀ ਬ੍ਰੇਕਰ ਨੂੰ ਪੂਰੇ। ਇੱਥੇ ਛੋਟੇ ਛੋਟੇ ਸਪੌਟ ਬ੍ਰੇਕਰ ਬਣੇ ਹੋ ਸੀਗੇ ਸਾਹਮਣੇ, ਇਸ ਪਾਸੇ ਵੀ ਬਣਾਏ ਸੀ ਤੇ ਉਸ ਪਾਸੇ ਵੀ SHO ਨੇ ਬਣਵਾ ਕੇ ਦਿੱਤੇ ਸੀ ਇਸ accident ਕਰਕੇ।
ਇੱਧਰ ਬ੍ਰੇਕਰ ਹੈ ਕਿ ਹੁਣ ਹੈ ਕਿ ਸਪੀਡ ਬ੍ਰੇਕਰ?
ਨਾ ਨਾ ਜੀ, ਰੋਡ ਵਾਲਿਆਂ ਨੇ ਪੱਟ ਦਿੱਤੇ ਸਾਰੇ। ਇਹ ਜਿਹੜੇ NHI ਵਾਲੇ, ਇਹਨਾਂ ਨੂੰ ਅਸੀਂ ਰੋਕਿਆ ਵੀ ਨਾ ਪੱਟੋ ਬ੍ਰੇਕਰ, ਇੱਥੇ accident ਹੁੰਦੇ ਆ। ਇਧਰੋਂ ਗੱਡੀ ਸਪੀਡ ਨਾਲ।
ਤੇ ਜੇ ਹੁਣ ਕਿਸੇ ਮਾਂ ਦਾ ਪੁੱਤ ਚੱਲ ਜਾਂਦਾ ਸਾਨੂੰ ਤਾਂ ਇਹਨਾਂ ਨੇ ਦੇ ਦੇਣਾ ਸੀ NHI ਵਾਲੇ ਨੇ।
ਬਿਲਕੁਲ ਇਹ NHI ਵਾਲੇ ਸਮਝਦੇ ਨਹੀਂ ਇਸ ਗੱਲ ਨੂੰ। ਇਹਨਾਂ ਦੀ ਅਸੀਂ ਰੋਕਿਆ ਵੀ ਤਾਂ ਵੀ ਨਹੀਂ ਰੁਕੇ, ਕਹਿੰਦੇ ਅਸੀਂ ਦੂਜਾ ਸਟੈਪ ਲਾ ਦਾਂਗੇ ਉੱਥੇ, ਮਤਲਬ ਜਿਹੜੇ ਅੱਜ ਕੱਲ੍ਹ ਚੱਲਦੇ ਆ ਜਿਹੜੇ ਸਟੈਪ, ਉਹ ਵੀ ਨਹੀਂ ਲਾਏ ਇਹਨਾਂ ਨੇ, ਕੁਝ ਨਹੀਂ ਕੀਤਾ NHI ਵਾਲੇ ਨੂੰ ਇਹ।
ਘੱਟੋ ਘੱਟ ਚੰਗੀ ਤਰ੍ਹਾਂ ਐਰੋ ਮਾਰ ਕੇ ਲਾ ਦੇਣ,
ਹਾਂਜੀ ਬਿਲਕੁਲ, ਇਹ ਕੋਈ ਐਰੋ ਨਹੀਂ, ਕੁਛ ਨਹੀਂ। ਔਰ ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ, ਬ੍ਰੇਕਰ ਪੱਟ ਦਿੱਤੇ ਗਏ ਆ, ਜਦ ਕਿ 4 ਸਾਲ ਤੋਂ ਬ੍ਰੇਕਰ ਇੱਥੇ 5 ਸਾਲ ਤੋਂ ਸੀਗਾ।
ਸਪੀਡ ਸਲੋ ਦਾ ਐਰੋ ਮਾਰਕ ਜ਼ਰੂਰ ਹੋਣਾ ਚਾਹੀਦਾ ਕਿ
ਬਿਲਕੁਲ ਹੈ ਨਹੀਂ ਜੀ, ਕੋਈ ਐਰੋ ਨਹੀਂ ਇੱਥੇ ਬਣਾਇਆ, ਨਾ ਕੋਈ ਲਾਈਟਾਂ ਇੱਥੇ ਨਾ।
ਰਸਤਾ ਬਣਦਾ ਪ੍ਰੋਪਰ।
ਹਾਂ ਬਿਲਕੁਲ ਬਿਲਕੁਲ।
ਇਹ ਤਾਂ ਦਿਨ ਵੇਲੇ, ਰਾਤ ਨੂੰ ਕੀ ਪਤਾ ਕਿੰਨੇ ਟੱਕਰਾਂ ਹੁੰਦੀਆਂ।
ਇੱਥੇ ਅਸੀਂ ਕਈ accident ਚੱਕੇ ਜੀ, ਅੱਜ ਤੋਂ 3 ਸਾਲ ਤਾਂ ਅਸੀਂ ਲਗਾਤਾਰ ਚੱਕਦੇ, ਉਸ ਤੋਂ ਬਾਅਦ SHO ਨੇ ਬ੍ਰੇਕਰ ਬਣਵਾ ਕੇ ਦਿੱਤੇ ਕਰਕੇ ਨਾ ਇਹਦਾ ਬਚਾ ਰਿਹਾ ਇੱਥੇ। ਇਹ ਚੰਡੀਗੜ੍ਹ ਤੋਂ ਜਿਹੜੀ ਗੱਡੀਆਂ ਆਉਣੀ ਬੜੀ ਸਪੀਡ ਨਾਲ ਆਉਣੀ, ਉਸ ਦਿਨ ਵੀ ਇੱਕ accident ਹੋਇਆ ਸੀਗਾ ਇੱਥੇ, ਉਹ ਪਰਲੇ ਪਾਸੇ, ਥੋੜੇ ਦਿਨ ਦੀ ਗੱਲ ਆ।
ਇੱਕ ਦਿਨ ਟਿੱਪਰ ਨੇ ਇੱਕ ਸਾਈਕਲ ਵਾਲਾ ਕੁਚਲਤਾ ਸੀਗਾ।
ਮੈਂ ਤੁਹਾਨੂੰ ਉਹ ਵੀ ਵੀਡੀਓ ਤੁਸੀਂ ਦੇਖੀ ਹੋਣੀ, ਮੈਂ ਟਿੱਪਰ ਦੀ ਵੀ ਵੀਡੀਓ ਪਾਈ ਸੀ ਇੱਕ, ਉਹ ਹੁਣ ਵੀ ਥੋੜੇ ਦਿਨ 4 ਦਿਨ ਹੋਏ ਹਜੇ accident ਹੋਇਆ ਮੁੰਡੇ ਨੇ ਉਹਦੇ ਵੀ ਮਾਰ ਕੇ। ਗੱਡੀ ਵਾਲਾ ਫੇਰ ਮੰਨਦਾ ਹੀ ਨਹੀਂ, ਕਹਿੰਦਾ ਮੇਰੀ ਸਪੀਡ ਹੀ ਨਹੀਂ ਸੀ, ਘੱਟੋ ਘੱਟ 70 ਦੀ ਸਪੀਡ ਹੋਣੀ ਉਹਦੀ, ਉਹ ਕਹਿੰਦਾ ਮੇਰੀ ਸਪੀਡ ਹੀ ਨਹੀਂ ਸੀਗੀ।
ਇਸ ਦਾ
ਅੱਜ ਕੱਲ੍ਹ ਦਾ ਸਮਾਂ ਜਿਹੜਾ ਚੱਲ ਰਿਹਾ ਤੁਹਾਨੂੰ ਪਤਾ ਆ, ਅਸੀਂ ਤਾਂ ਜਾਨ ਹਥੇਲੀ ਤੇ ਲੈ ਕੇ ਤੁਰਦੇ ਹਾਂ, ਅਸੀਂ ਨਾ ਕਿਸੇ ਤੋਂ ਡਰੇ ਹਾਂ ਨਾ ਡਰਨ ਵਾਲੇ ਹਾਂ। ਬੁੱਢਾ ਦਲ 96 ਕਰੋੜੀ ਬਾਬਾ ਤੇ ਗੜ੍ਹਸ਼ੰਕਰ ਬੁੱਢਾ ਦਲ ਸਾਡੇ ਸਾਰੇ ਆਪਣੇ ਜਥੇਦਾਰ ਮੌਜੂਦ ਆ ਤੇ ਉਹਨਾਂ ਦੇ ਵੀ ਇਸ ਵੇਲੇ ਸੱਟ ਲੱਗ ਚੁੱਕੀ ਹੈ। ਤੁਸੀਂ ਟੈਨਸ਼ਨ ਨਾ ਲਓ ਭਾਜੀ, ਮੈਂ ਹਮੇਸ਼ਾ ਤਿਆਰ ਬਰ ਤਿਆਰ ਹੀ ਰਹਿੰਦਾ ਸਾਰਿਆਂ ਲਈ।
ਮਾਨ ਮਾਨ ਮਾਣ ਹੈ ਭਰਾ ਤੇ ਮਾਣ ਹੈ, ਤੇ ਹਮੇਸ਼ਾ ਹੀ ਲੋੜਵੰਦਾਂ ਦੀ ਜਿਹੜੇ ਇਦਾਂ ਦੇ ਹਾਲਾਤ ਬਣ ਜਾਂਦੇ ਆ, ਕੋਈ ਪੀੜਤ ਹੁੰਦਾ, ਸੱਟ ਚੋਟ ਲੱਗ ਜਾਂਦੀ ਆ, ਹਮੇਸ਼ਾ ਹੀ ਸਾਥ ਦਿੰਦੇ ਆ ਭੁਪਿੰਦਰ ਵੀਰ, ਤਾਂ ਇਹਨਾਂ ਦਾ ਧੰਨਵਾਦ ਹੈ।
ਹਾਂਜੀ ਕੋਈ ਗੱਲ ਨਹੀਂ।
ਤੁਹਾਨੂੰ ਮੌਕੇ ਤੇ ਤਸਵੀਰ ਇੱਕ ਵਾਰ ਡਿਟੇਲ 'ਚ ਦਿਖਾਉਂਦੇ ਆ।
ਤੇ ਆਹ ਦੇਖੋ ਮੁੰਡੇ ਦੇ ਚੰਗਾ ਹੀ ਸੱਟਾਂ ਲਾਈਆਂ, ਮਾਰ ਕੇ ਭੱਜ ਗਿਆ ਇੱਧਰ ਹਾਈਵੇ ਦੇ ਉੱਪਰ। ਭਾਜੀ ਕਿੰਨਾ ਨੰਬਰ ਸੀਗਾ?
PB03 71 71
PB03 7171 number Thar ਗੱਡੀ ਦਾ ਆ ਜੀ, ਤੇ ਹਾਈਵੇ ਦੇ ਉੱਪਰ ਇੱਧਰ ਨੂੰ ਨੱਠੀ ਆ ਚੰਡੀਗੜ੍ਹ ਵੱਲ ਨੂੰ, ਬਲਾਚੌਰ ਵੱਲ ਨੂੰ।
71 71।
ਮੁੰਡੇ ਨੂੰ ਮਾਰ ਕੇ ਚੰਗੀ ਤਰ੍ਹਾਂ ਦੇਖੋ ਸਾਰਾ ਮੋਟਰਸਾਈਕਲ ਖਿਲਾਰ ਦਿੱਤਾ ਮਹਿੰਦੀਪੁਰ ਪੁਲ ਥੱਲੇ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ।
ਆਰ ਸੀ ਭਾਜੀ ਗੱਡੀ।
ਗੱਡੀ ਥਾਰ ਸਾਈਡ ਮਾਰ ਕੇ ਗਈ ਆ ਤੇ ਮੋਟਰਸਾਈਕਲ ਚੰਗਾ ਹੀ ਭੰਨ ਦਿੱਤਾ ਨਾ ਤੁਹਾਡਾ।
ਇੱਧਰੋਂ ਆਈ
ਆਹ ਨੰਬਰ ਹੈ ਜੀ ਮੋਟਰਸਾਈਕਲ ਦਾ ਮੁੰਡੇ ਦਾ, ਨਵੇਂ ਸ਼ਹਿਰ ਦਾ ਨੰਬਰ ਆ ਜੀ।
ਮੋਹਰਿਓਂ ਲਗਾਇਆ ਮੋਟਰਸਾਈਕਲ ਟੁੱਟਿਆ।
ਤੇ ਮੁੰਡੇ ਦੇ ਚੰਗੀ ਸੱਟਾਂ ਕਿੱਥੇ ਕਿੱਥੇ ਲੱਗੀਆਂ ਭਾਜੀ?
ਲੱਤ ਭਾਜੀ ਸੂਪ ਹੋ ਗਈ ਇੱਕ ਇੱਧਰ ਦੀ ਲੱਕ ਇਹ ਲੱਕ ਲੱਕ ਕਿਤੇ।
ਆਹ ਦੇਖ, ਆਹ ਹੱਡੀ ਵੀ ਚੰਗੀ ਲੱਗੀ ਉਹ ਆ ਪਿੱਛੇ, ਮਾੜਾ ਜਿਹਾ ਦਿਖਾਇਓ ਭਾਜੀ। ਆਹ ਦੇਖੋ ਇਦਾਂ ਮਾਰ ਕੇ ਨੱਠ ਗਏ ਆ।
ਰੁਕੇ ਵੀ ਮੋਟਰਸਾਈਕਲ ਸਾਰਾ ਟੁੱਟ ਗਿਆ।
ਤੇ ਮੋਟਰਸਾਈਕਲ ਭਾਜੀ ਕਿੱਧਰੋਂ ਇਹ ਆ ਰਿਹਾ ਸੀ? ਤੂੰ ਕਿੱਧਰੋਂ ਆ ਰਿਹਾ ਸੀ ਭਾਜੀ?
ਮੈਂ ਤਾਂ ਇੱਧਰੋਂ ਆਇਆ ਭਾਜੀ ਸ਼ਹਿਰੋਂ।
ਸ਼ਹਿਰੋਂ ਆ ਰਿਹਾ ਸੀਗਾ। ਤੇ ਇਧਰੋਂ ਗੱਡੀ ਕਿੱਧਰੋਂ, ਇਧਰੋਂ ਆਈ ਨਾ ਸਾਹਮਣੇ ਭਾਜੀ?
ਗੱਡੀ ਵਾਲੇ ਬਹੁਤ ਤੇਜ਼ ਗਏ ਭਾਈ, ਇੱਧਰੋਂ ਆਈ ਗੱਡੀ, ਇੱਧਰੋਂ ਆਈ।
ਬੰਗਿਆਂ ਵੱਲ ਤੋਂ ਗੱਡੀ ਆਈ ਆ ਤੇ ਚੰਡੀਗੜ੍ਹ
ਇੱਧਰ ਨੂੰ ਮੋਟਰਸਾਈਕਲ ਲੱਗੇ ਸੀ, ਪਤਾ ਨਹੀਂ ਮੈਂ ਇੱਥੇ ਖਾਂਦਾ ਸੀ, ਬਹੁਤ ਤੇਜ਼ ਆਈ।
ਗੱਡੀ ਬੱਸ ਦੇ ਮੋਹਰਿਓਂ ਨੱਠੇ ਆ ਉਹ ਬੜੀ ਤੇਜ਼ ਨਾਲ, ਪਤਾ ਨਹੀਂ ਕੀ ਵਾਰਦਾਤ ਕੀਤੀ ਕੀ ਨਹੀਂ, ਤੇ ਪਿੱਛੇ ਵੀ ਕੋਈ ਕਰ ਦਿੱਤਾ ਹੋਣਾ ਇਹਨਾਂ ਨੇ ਵਾਰਦਾਤ।
ਪਿੱਛੇ ਵੀ ਕੋਈ ਵਾਰਦਾਤ ਕਰਕੇ ਆਏ ਹੁਣ।
ਤੇ ਇੱਥੇ ਮੁੰਡੇ ਨੂੰ ਸਾਈਡ ਮਾਰ ਕੇ ਚੰਗਾ ਹੀ ਭੰਨਿਆ।
ਤੇ ਮਾਰ ਕੇ ਭੱਜਣ ਵਾਲੇ ਬੰਦੇ ਆ, ਦੇਖੋ ਕਿੱਦਾਂ ਦੇ ਬੰਦੇ ਆ, ਹਨਾ। ਕੈਮਰੇ ਲੱਗੇ ਹੋਆ। ਉਹਦਾ ਥਾਰ ਗੱਡੀ ਦਾ ਇਹ ਗੋਲਾ ਜਿਹਾ।
ਇਹ ਠਾਰ ਦਾ ਆ ਮਰਗਾਟ।
ਆ ਥਾਰ ਗੱਡੀ ਦਾ ਮਰਗਾੜ ਵੀ ਇੱਥੇ ਡਿੱਗਿਆ ਆ ਤੇ ਆਪ ਉਹ ਨੱਠ ਗਏ ਆ ਤੇ ਰੁਕੇ ਵੀ ਨਹੀਂ। ਕੋਈ ਇਨਸਾਨੀਅਤ ਹੈ ਹੀ ਨਹੀਂ ਇਹਨਾਂ ਦੇ ਵਿੱਚ।
ਹੁਣ ਨਹੀਂ ਹੈਗੇ ਬੇਕਾਰ ਹਟ ਗਈ।